ਹਾਂਜੀ ਸਟੂਡੈਂਟਸ, welcome. ਅੱਜ ਅਸੀਂ ਕਰਾਂਗੇ action research report Punjabi medium ਦੇ ਵਿੱਚ। ਇੰਗਲਿਸ਼ ਮੀਡੀਅਮ ਦੇ ਵਿੱਚ ਜਿਹੜੀ action research report ਆ, ਆਲਰੇਡੀ ਚੈਨਲ ਦੇ ਉੱਤੇ ਪਈ ਆ, ਤੁਸੀਂ ਦੇਖ ਸਕਦੇ ਹੋ। ਪੰਜਾਬੀ ਮੀਡੀਅਮ ਦੇ ਵਿੱਚ ਵੀ ਸਭ ਤੋਂ ਪਹਿਲਾਂ ਅਸੀਂ ਇੰਡੈਕਸ ਬਣਾਵਾਂਗੇ। ਇੰਟਰੋਡਕਸ਼ਨ, ਮੀਨਿੰਗ ਕੀ ਆ, ਡੈਫੀਨੇਸ਼ਨਸ ਇਸ ਦੀਆਂ, steps, analyse report, formulation of action hypothesis, design for testing the action, reporting result ਤੇ ਆਇਡੈਂਟੀਫਾਈ ਡਾਟਾ। ਇਸ ਤੋਂ ਬਾਅਦ ਹੈਗੀ ਆ ਕਨਕਲੂਜ਼ਨ ਰਿਪੋਰਟ। ਤਾਂ ਇਹ ਸਾਰਾ ਕੁਝ ਅਸੀਂ ਪੰਜਾਬੀ ਦੇ ਵਿੱਚ ਕਰਾਂਗੇ। ਇਹ ਸੀਗਾ ਇੰਡੈਕਸ। ਸਭ ਤੋਂ ਪਹਿਲਾਂ ਕਿਰਿਆਤਮਕ ਖੋਜ ਹੁੰਦੀ ਕੀ ਆ, ਐਕਸ਼ਨ ਰਿਸਰਚ ਹੁੰਦੀ ਕੀ ਆ, ਇਸ ਦੀ ਇੰਟਰੋਡਕਸ਼ਨ ਦੇਣੀ ਆ ਤੁਸੀਂ। ਕੀ ਹੁੰਦੀ ਆ ਇਹ? ਵਿਦਿਆਰਥੀਆਂ ਦੇ ਜਿਹੜੀ ਕਿਰਿਆਵਾਂ ਨੇ, ਉਹਨਾਂ ਦੇ ਵਿੱਚ ਸੁਧਾਰ ਲੈ ਕੇ ਆਉਣ ਲਈ ਇੱਕ ਰਿਪੋਰਟ ਹੁੰਦੀ ਆ। ਕੋਈ ਵੀ ਪ੍ਰੋਬਲਮ ਸਟੂਡੈਂਟਸ ਨੂੰ ਹੈਗੀ ਆ ਤਾਂ ਉਹ ਕਿਉਂ ਆ, ਉਸ ਦੇ ਉੱਤੇ ਕੀ ਕਾਰਵਾਈ ਕੀਤੀ ਜਾਣੀ ਚਾਹੀਦੀ ਹੈ, ਅਧਿਆਪਕ ਕੀ ਕਰ ਸਕਦਾ ਏ। ਮੀਨਿੰਗ ਐਕਸ਼ਨ ਰਿਸਰਚ, ਕਿਰਿਆਤਮਕ ਖੋਜ ਇਹਨੂੰ ਪੰਜਾਬੀ 'ਚ ਕਹਿੰਦੇ ਨੇ। ਤਾਂ ਇਹਦੇ ਪਿੱਛੇ ਕਾਫੀ ਇਤਿਹਾਸ ਆ ਜਿਹੜਾ ਤੁਸੀਂ ਦੇਖ ਸਕਦੇ ਹੋ, ਕਦੋਂ ਇਹ ਮੀਨਿੰਗ ਆ ਜਿਹੜਾ ਕਿਵੇਂ ਨਿਕਲ ਕੇ ਆਇਆ। ਡੈਫੀਨੇਸ਼ਨ ਕਿਰਿਆਤਮਕ ਖੋਜ ਦੀ, ਇਸ ਦਾ ਜਿਹੜਾ ਸੰਬੰਧ ਆ ਉਹ ਸਕੂਲ ਦੀਆਂ ਸਮੱਸਿਆਵਾਂ ਨਾਲ। ਇੱਕ ਗੱਲ ਹੋਰ ਆ ਕਿ ਇਸ ਦਾ ਪ੍ਰਯੋਗ ਆ ਜਿਹੜਾ ਉਹ ਸਿੱਖਿਆ ਦੇ ਖੇਤਰ 'ਚ ਹੀ ਨਹੀਂ ਹੁੰਦਾ, ਬਾਕੀ ਖੇਤਰਾਂ ਦੇ ਵਿੱਚ ਵੀ ਇਸ ਵਿਧੀ ਦਾ ਜਿਹੜਾ ਪ੍ਰਯੋਗ ਆ ਕੀਤਾ ਜਾ ਸਕਦਾ ਐਕਸ਼ਨ ਰਿਸਰਚ ਦਾ, ਕਿਰਿਆਤਮਕ ਖੋਜ ਦਾ। ਇਸ ਤੋਂ ਬਾਅਦ ਸਟੈਪਸ ਨੇ ਐਕਸ਼ਨ ਰਿਸਰਚ ਦੇ ਵਿੱਚ, ਜਿਵੇਂ ਸਭ ਤੋਂ ਪਹਿਲਾਂ ਹੈਗਾ ਆਇਡੈਂਟੀਫਿਕੇਸ਼ਨ ਆਫ ਪ੍ਰੋਬਲਮ, ਸਮੱਸਿਆ ਦੀ ਪਹਿਚਾਣ ਕਰਨੀ।
ਇਹਦੇ ਵਿੱਚ ਸਾਰੇ ਪੁਆਇੰਟਸ ਨੇ ਜਿਹੜੇ ਤੁਸੀਂ ਲਿਖਣੇ ਨੇ। ਜਦੋਂ ਸਮੱਸਿਆ ਦੀ ਪਹਿਚਾਣ ਕਰ ਲਈ ਤਾਂ ਦੂਸਰਾ ਸਾਡੇ ਕੋਲ ਸਟੈਪ ਹੈਗਾ ਡਿਫਾਈਨਿੰਗ ਐਂਡ ਡੀਲਿਮਟਿੰਗ the problem. ਉਸ ਨੂੰ ਚੰਗੀ ਤਰ੍ਹਾਂ ਪਹਿਚਾਣ ਕਰਨੀ ਉਸ ਦੀ ਅਤੇ ਬਾਅਦ ਵਿੱਚ ਉਸ ਦਾ ਵਿਸ਼ਲੇਸ਼ਣ ਕਰਨਾ ਸਮੱਸਿਆ ਦਾ। ਅਗਲਾ ਪੁਆਇੰਟ ਹੈਗਾ ਇਹਦੇ ਵਿੱਚ ਐਨਾਲਿਸਿਸ ਆਫ ਪ੍ਰੋਬਲਮ ਕੇਸਿਸ, ਸਮੱਸਿਆ ਦਾ ਵਿਸ਼ਲੇਸ਼ਣ ਕਰਨਾ। ਅੱਗੇ ਚੌਥੇ ਨੰਬਰ 'ਤੇ ਸਟੈਪ ਹੈਗਾ ਫਾਰਮੂਲੇਸ਼ਨ ਆਫ ਐਕਸ਼ਨ ਹਾਈਪੋਥਸਿਸ। ਕੀ ਕੰਮ ਕਰਾਂਗੇ ਅਸੀਂ? ਕਿਰਿਆਤਮਕ ਪਰਿਕਲਪਨਾ ਦੀ ਰਚਨਾ ਕਰਨੀ। ਪਰਿਕਲਪਨਾ ਉਹ ਹੁੰਦੀ ਹੈ ਜਿਹੜੀ ਅਸੀਂ ਕਲਪਨਾ ਦੇ ਵਿੱਚ ਅਸੀਂ ਸੁਜੈਸ਼ਨ ਆਪਣੇ ਆਪ ਨੂੰ ਦਿੰਦੇ ਹਾਂ। ਪ੍ਰੋਬਲਮ ਸੋਲਵ ਕਰਨ ਲਈ ਜੋ ਵੀ ਹੱਲ ਲੱਭਦੇ ਹਾਂ ਅਸੀਂ, ਉਸ ਦੀਆਂ ਸਾਰੀਆਂ ਕਲਪਨਾਵਾਂ ਨੂੰ ਪਰਿਕਲਪਨਾ ਕਹਿੰਦੇ ਨੇ। ਅੱਗੇ ਹੈਗਾ design for testing the action hypothesis. ਅਗਲਾ ਸਟੈਪ ਹੈਗਾ ਡਿਜ਼ਾਈਨ ਜਿਹੜਾ ਹੈ ਉਹ ਨਿਰਧਾਰਤ ਕਰਕੇ ਫਿਰ ਹੈ ਇਵੈਲੂਏਸ਼ਨ ਆਫ ਐਕਸ਼ਨ ਪ੍ਰੋਗਰਾਮ, ਕਿਰਿਆਤਮਕ ਖੋਜ ਦਾ ਪ੍ਰਣਾਲੀ ਦਾ ਮੁਲਾਂਕਣ। ਜੋ ਵੀ ਅੰਕੜੇ ਅਸੀਂ ਇਕੱਠੇ ਕਰਦੇ ਹਾਂ, ਉਸ ਦੇ ਹਿਸਾਬ ਨਾਲ ਸਿੱਟਾ ਕੱਢਦੇ ਹਾਂ। ਰਿਪੋਰਟਿੰਗ ਦਾ ਰਿਜ਼ਲਟਸ, ਜਦੋਂ ਖੋਜ ਪੜਤਾਲ ਪੂਰੀ ਹੋ ਜਾਂਦੀ ਹੈ ਉਦੋਂ ਅਸੀਂ ਰਿਜ਼ਲਟ ਕੱਢਦੇ ਹਾਂ। ਤਾਂ ਉਹ ਸਾਰਾ ਲਿਖਣਾ ਹੈ ਕਿ ਕੀ ਕੀਤਾ ਜਾਂਦਾ ਇਸ ਸਟੈਪ ਦੇ ਵਿੱਚ। ਅੱਗੇ ਹੁਣ ਅਸੀਂ ਜੋ ਵੀ ਉਦਾਹਰਨ ਲੈ ਰਹੇ ਹਾਂ, ਉਹ ਉਹਦੇ ਬਾਰੇ ਡਿਟੇਲ 'ਚ ਲਿਖਣਾ ਹੈ। ਜਿਵੇਂ ਤੁਸੀਂ ਟੀਚਿੰਗ ਪ੍ਰੈਕਟਿਸ ਲਗਾ ਰਹੇ ਹੋ, ਡਿਊਰਿੰਗ ਟੀਚਿੰਗ ਪ੍ਰੈਕਟਿਸ ਜੋ ਵੀ ਪ੍ਰੋਬਲਮ ਆਉਂਦੀ ਹੈ ਤੁਹਾਨੂੰ ਕਿਸੇ ਵੀ ਬੱਚੇ ਨਾਲ ਸੰਬੰਧਿਤ, ਉਹਦੇ ਹਿਸਾਬ ਨਾਲ ਹੀ ਉਸ ਦੀ ਕੇਸ ਸਟੱਡੀ ਜਾਂ ਐਕਸ਼ਨ ਰਿਸਰਚ ਜਿਹੜੀ ਆ ਉਹ ਬਣਦੀ ਆ। ਕੋਈ ਵੀ ਬੱਚਾ ਤੁਹਾਡਾ ਟੀਚਿੰਗ ਪ੍ਰੈਕਟਿਸ ਦੇ ਦੌਰਾਨ, ਤਾਂ ਉਸ ਦੇ ਉੱਤੇ ਤੁਸੀਂ ਇਹ ਕਰ ਸਕਦੇ ਹੋ। ਉਸ ਦੀ ਸਾਰੀ ਜਿਹੜੀ ਆਇਡੈਂਟੀਫਿਕੇਸ਼ਨ ਆ ਜਾਂ ਉਸ ਦੀ ਨੌਲੇਜ ਆ ਜੋ ਵੀ, ਉਹ ਸਾਰੀ ਲਿਖਣੀ ਆ। ਬਾਅਦ ਦੇ ਵਿੱਚ ਪ੍ਰੋਬਲਮ ਲਿਖਣੀ ਆ ਉਸ ਦੀ ਕੀ ਆ।
Stammering in voice, reading and writing problems, ਇਹ ਪ੍ਰੋਬਲਮ ਆ ਇਸ ਦੀ। ਤਾਂ ਹੁਣ ਇਹਦੇ ਵਿੱਚ ਸਟੈਪਸ ਉਵੇਂ ਹੀ ਅਸੀਂ ਕਰਾਂਗੇ, ਇਸ ਬੱਚੇ ਬਾਰੇ ਸਟੈਪ ਕਰਾਂਗੇ। ਪਹਿਲਾਂ ਕੀ ਕੀਤਾ ਸੀ? ਮੀਨਿੰਗ ਕੀਤਾ ਸੀ, ਅਸੀਂ ਮੀਨਿੰਗ ਦੇ ਵਿੱਚ ਕੀਤਾ ਸੀ। ਇਹਦੇ ਵਿੱਚ ਅਸੀਂ ਜੋ ਵੀ ਐਕਸ਼ਨ ਕਰ ਰਹੇ ਹਾਂ, ਉਹਦੇ ਮੁਤਾਬਕ ਅਸੀਂ ਲਿਖਾਂਗੇ ਸਾਰਾ ਕੁਝ, ਕੀ ਕੀਤਾ ਤੁਸੀਂ। ਐਨਾਲਾਈਜ਼ ਕਰਨਾ ਪ੍ਰੋਬਲਮ ਦੇ ਕਾਰਨਾਂ ਬਾਰੇ। ਇਸ ਦਾ ਹੱਲ ਲੱਭਣ ਲਈ ਪ੍ਰੋਬਲਮ ਦਾ ਤੁਸੀਂ ਕੀ ਡਿਜ਼ਾਈਨ ਕੀਤਾ, ਕੀ ਕੀਤਾ ਤੁਸੀਂ, ਕਿਹੜੀਆਂ ਕਿਹੜੀਆਂ ਪਰਿਕਲਪਨਾਵਾਂ ਘਟੀਆਂ। ਇਵੈਲੂਏਸ਼ਨ ਜਿਹੜੀ ਹੈ ਐਕਸ਼ਨ ਰਿਸਰਚ ਦੀ, ਫਿਰ ਇਹ ਹੈਡਿੰਗ ਆ। ਜੋ ਵੀ ਪਰਿਕਲਪਨਾਵਾਂ ਬਣਾਈਆਂ, ਉਸ ਦੇ ਆਧਾਰ 'ਤੇ ਕੀ ਇਵੈਲੂਏਸ਼ਨ ਹੋਈ ਆ। ਫਿਰ ਰਿਪੋਰਟਿੰਗ ਦਾ ਰਿਜ਼ਲਟ, ਕਨਕਲੂਜ਼ਨ, ਇਹ ਸਾਰਾ ਕੁਛ ਹੈ ਜਿਹੜਾ ਤੁਸੀਂ ਲਿਖਣਾ ਹੈ। ਕਿਹੜੀ ਬੱਚੇ ਨੂੰ ਪ੍ਰੋਬਲਮ ਆਈ ਸੀ, ਤੁਸੀਂ ਕਿਸ ਤਰ੍ਹਾਂ ਉਸ ਨੂੰ ਸੋਲਵ ਕੀਤਾ। ਇਸ ਤਰ੍ਹਾਂ ਨਾਲ ਇਹ ਰਿਪੋਰਟ ਆ ਜਿਹੜੀ ਕੰਪਲੀਟ ਹੁੰਦੀ ਹੈ। ਉਮੀਦ ਕਰਦੀ ਹਾਂ ਤੁਹਾਨੂੰ ਵੀਡੀਓ ਆ ਜਿਹੜੀ ਉਹ ਫਾਇਦਾ ਦਊਗੀ ਅਤੇ ਇੱਕ ਚੰਗੀ ਐਕਸ਼ਨ ਰਿਸਰਚ ਫਾਈਲ ਆ ਜਿਹੜੀ ਉਹ ਤੁਸੀਂ ਪ੍ਰੈਕਟੀਕਲ ਲਈ ਬਣਾ ਸਕਦੇ ਹੋ। ਮਿਲਦੇ ਹਾਂ ਫਿਰ ਨੈਕਸਟ ਟੋਪਿਕ ਦੇ ਨਾਲ। Okay, thanks.